ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਮੈਂ ਜਗਜੀਤ ਸਿੰਘ ਕੋਤਵਾ ਤੇ ਤੁਸੀਂ ਦੇਖ ਰਹੇ ਹੋ ਜਨਕੇ ਪੰਜਾਬ ਟੀਵੀ ਦੋਸਤੋ ਅੱਜ ਅਸੀਂ ਇਧਰ ਨਾਬਾ ਸੈਟ ਕਰਨੀ ਆਏ ਸੀ ਆਪਣੇ ਬਾਈ ਜਿਹੜਾ ਐਮੀ ਫਿਰਕ ਆਪਣਾ ਹੀਰੋ ਸਾਰਿਆਂ ਦਾ ਮਨਪਸੰਦ ਉਹਦੇ ਪਿੰਡ ਪਹੁੰਚੇ ਆ ਲਹਾਰਮਾਜਰੇ ਸੋ ਇੱਥੇ ਉਹਨਾਂ ਦੇ ਪਿੰਡ ਦੇ ਕੁਝ ਲੋਕ ਸਾਥ ਵਿੱਚ ਮਿਲੇ ਨੇ ਆਪ ਦਾ ਬਾਈ ਨਹੀਂ ਹੈਗੇ ਇੱਥੇ ਉਹਨਾਂ ਦਾ ਪਰਿਵਾਰ ਵੀ ਤਕਰੀਬਨ ਬਾਹਰ ਗਿਆ ਸੀ ਪਤਾ ਕੀਤਾ ਸੀਗਾ ਸੋ ਉਹਨਾਂ ਦੇ ਪਿੰਡ ਦੇ ਕੁਝ ਲੋਕ ਬੈਠੇ ਨੇ ਉਹਨਾਂ ਦੇ ਮਿੱਤਰ ਬੈਠੇ ਨੇ ਉਹਨਾਂ ਦੇ ਚਾਚੇ ਤਾਏ ਵੀ ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਬਾਰੇ ਕੁਝ ਖਾਸ ਗੱਲਾਂ ਉਹਨਾਂ ਤੋਂ ਜਾਣਦੇ ਆਓ ਅੰਕਲ ਜੀ ਸასიਖਾਲ ਤੁਹਾਨੂੰ ਪਹਿਲਾਂ ਹਾਂ ਅੰਕਲ ਜੀ ਸਾਨੂੰ ਦੱਸੋ ਜਿਹੜੇ ਅੱਜ ਪੂਰੀ ਦੁਨੀਆ ਦੇ ਉੱਤੇ ਛਾਏ ਹੋ ਨੇ ਐਨੀ ਬਿਰਕ ਬਾਈ ਤਕਰੀਬ ਸਾਰੀ ਦੁਨੀਆ ਨੂੰ ਚਾਹੁੰਦੀ ਪਿਆਰ ਕਰਦੀ ਆ ਤਾਂ ਉਹਨਾਂ ਦਾ ਜਿਹੜਾ ਇੱਥੇ ਪਿੰਡ ਆਉਂਦੇ ਨੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਤੇ ਹੁਣ ਦੇ ਪਹਿਲਾਂ ਦਾ ਉਹਨਾਂ ਦਾ ਕੀ ਫਰਕ ਹੈ ਇੱਕੋ ਹੀ ਚੀਜ਼ ਹੈ ਜਿਹੜੀ ਪਹਿਲਾਂ ਦੀ ਜੀ ਮਤਲਬ ਆ ਇੱਥੇ ਆਉਂਦੀਆਂ ਸਾਰਿਆਂ ਨੂੰ ਕਿਸ ਤਰ੍ਹਾਂ ਮਿਲਦੇ ਆ ਜਿਵੇਂ ਮਤਲਬ ਪਹਿਲਾਂ ਆਪਣੇ ਸਕੂਲਾਂ ਰੋਂਗੜਾ ਉੱਥੇ ਉਹੀ ਹੈ ਅੱਛਾ ਜੀ ਸਾਰੇ ਸਾਰੇ ਛੋਟਾ ਜੀ ਉਹ ਜੋ ਵੀ ਬੱਚਾ ਉਹਦੇ ਨਾਲ ਵੀ ਸਿਆਣੇ ਨਾਲ ਵੀ ਜੀ ਆਕੜ ਨਹੀਂ ਹੈ ਕੋਣ ਤੋਂ ਭਾਬੀ ਐਡੇ ਵੱਡੇ ਸਟਾਰ ਹੋ ਗਏ ਵੀ ਉਹ ਹਜੇ ਵੀ ਨੋਰਮਲ ਹੀ ਨੇ ਜੀ ਬਿਲਕੁਲ ਵਧੀਆ ਲੱਗਦੀ ਹੈ ਅ ਅੰਕ ਜੀ ਤੁਸੀਂ ਦੱਸੋ ਮੈਨੂੰ ਬੱਚਿਆਂ ਤੋਂ ਲੈ ਕੇ ਆਪਾਂ ਦੇਖਦੇ ਆ ਵੀ ਉਹਨਾਂ ਦੀ ਜਿਹੜੀ ਹੁਣਾਂ ਬਚਪਨ ਤੋਂ ਹੁਣ ਤੱਕ ਦੀ ਜਿਹੜੀ ਜਨਕੀ ਦਾ ਸਫਰ ਹੈ ਇੱਕ ਤਰ੍ਹਾਂ ਦੇ ਵਿੱਚ ਹੁਣ ਉਹ ਕਿਸ ਤਰ੍ਹਾਂ ਬਚਦੇ ਆ ਪੰਡਾ ਦੇਖੋ ਜੀ ਬਹੁਤ ਵਧੀਆ ਉਹਨਾਂ ਦਾ ਸੁਭਾਅ ਸੀ ਬਚਪਨ ਤੋਂ ਲੈ ਕੇ ਹੁਣ ਉਹ ਇੱਡੇ ਵੱਡੇ ਕਲਾਕਾਰ ਨੇ ਜਿ ਬਲੰਦੀਆਂ ਨੂੰ ਛੂਹਣ ਦੇਣੇ ਇੱਕ ਨੰਬਰ ਦੇ ਨੇ ਆਪਣੇ ਆਲ ਇੰਡੀਆ ਦੇ ਵਿੱਚ ਜੀ ਬਿਲਕੁਲ ਉਹਨਾਂ ਦੇ ਕੋਈ ਉਹ ਨਹੀਂ ਆਇਆ ਜਿਵੇਂ ਆਮ ਗਾਉਣ ਵਾਲਾ ਚਾਹੁੰਦਾ ਦੋ ਕਿਤੇ ਚੜ ਕੇ ਆਖੜ ਆ ਜਾਂਦੀ ਹੈ ਹੰਕਾਰ ਮਾਣ ਆ ਜਾਂਦਾ ਨਾ ਬਿਲਕੁਲ ਨਹੀਂ ਮੇਰੇ ਤੋਂ ਕਾਫੀ ਛੋਟੇ ਨੇ ਬਹੁਤ ਸਾਨੂੰ ਇੱਜ਼ਤ ਮਾਣ ਕਰਦੇ ਨੇ ਜਦੋਂ ਆਉਂਦੇ ਨੇ ਪਿੰਡ ਸਾਰੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਤਿਕਾਰ ਕਰਦੇ ਨੇ ਉਹ ਸਾਰਿਆਂ ਨੂੰ ਮਿਲ ਕੇ ਜਾਂਦੇ ਨੇ ਬਹੁਤ ਵਧੀਆ ਸੁਭਾਅ ਹੈ ਸੱਚੇ ਪਾਤਸ਼ਾਹ ਦੀ ਬਹੁਤ ਦੇਣ ਹੈ ਉਹਨਾਂ ਉੱਤੇ ਤੇ ਮਹਾਰਾਜ ਕਿਰਪਾ ਸਾਰਿਆਂ ਤੇ ਕਰੇ ਬਹੁਤ ਵਧੀਆ ਸਾਡਾ ਭਰਾਏ ਐਵੇਂ ਮਿਲ ਕੇ ਕੋਈ ਉਹ ਗੱਲ ਨਹੀਂ ਹੈਗੀ ਵੀ ਜਾਂ ਬਿਲਕੁਲ ਉਹਦੇ ਵਿੱਚ ਆਕਰ ਮਜਾਜ ਜਾਵੇਂ ਨਹੀਂ ਹੈਗੀ ਬਹੁਤ ਵਧੀਆ ਸੁਭਾਅ ਹੈ ਉਹਦਾ ਸਾਰਾ ਪਰਿਵਾਰ ਬਹੁਤ ਵਧੀਆ ਜੀ ਉਹਨਾਂ ਦਾ ਉਹਨਾਂ ਦੇ ਪਰਿਵਾਰ ਬਾਰੇ ਗੱਲ ਕਰੀਏ ਕੌਣ ਕੌਣ ਨੇ ਪਰਿਵਾਰ ਦੇ ਵਿੱਚ ਐਸੇ ਸੰਗੜੇ ਆ ਕਿ ਸਭ ਜਨਮਾਂ ਨਾਲ ਬਣਾਉਣਾ ਕੋਸ਼ਿਸ਼ ਕਰੀਆ ਪਰਿਵਾਰ ਸਾਡੇ ਚਾਚਾ ਜੀ ਲੱਗਦੇ ਨੇ ਕੁਲਜੀਤ ਸਿੰਘ ਜੀ ਉਹ ਪਿੰਡ ਹੀ ਰਹਿੰਦੇ ਨੇ ਖੇਤੀਬਾੜੀ ਕਰਦੇ ਨੇ ਤੇ ਮੰਮੀ ਜੀ ਵੀ ਉਹਦੇ ਇੱਥੇ ਨੇ ਜੀ ਸਾਡੇ ਚਾਚੀ ਜੀ ਦੇ ਤੇ ਸਾਰਾ ਪਰਿਵਾਰ ਬਹੁਤ ਵਧੀਆ ਜੀ ਬਾਕੀ ਉਹਨਾਂ ਦਾ ਮਾਰ ਕੈਨੇਡਾ ਗੋਡਾ ਵੀ ਕਈ ਚੱਕਰ ਲਾਇਆ ਇਹਦੇ ਜੰਜੀਗੜ੍ਹ ਵੀ ਕਾਫੀ ਫਲੈਟ ਰੋਡ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਬਹੁਤ ਦੇਣਾ ਬਹੁਤ ਵਧੀਆ ਸੁਭਾਅ ਹੈ ਉਹਦਾ ਕਿੰਨਾ ਕਮਾਨ ਹੁੰਦਾ ਜਿਹੜਾ ਪਿੰਡ ਦਾ ਨਾਮ ਚਾਚੀਤਾ ਨਾਬੇ ਦਾ ਨਾਮ ਚਾਚੀਤਾ ਕਿੰਨਾ ਲੱਗ ਮੈਂ ਕਹਾਂ ਜੀ ਸਾਨੂੰ ਇੰਨਾ ਕੋ ਮਾਣ ਹੁੰਦਾ ਜਦੋਂ ਅਸੀਂ ਕਿਤੇ ਵੀ ਜਾਈਏ ਦੂਰ ਡੇ ਜਦੋਂ ਲੋਕ ਪੁੱਛਣ ਨਾ ਤੁਹਾਡਾ ਪਿੰਡ ਕਿਹੜਾ ਅਸੀਂ ਇੰਨਾ ਜੀ ਲੁਹਾਰ ਮਾਜੜਾ ਜਦੋਂ ਸਾਨੂੰ ਪੁੱਛਦੇ ਲੁਹਾਰ ਮਾਜੜਾ ਐਮੀ ਬਿਰਕਲ ਸਾਨੂੰ ਐਂਡਾ ਖੁਸ਼ੀ ਹੋ ਜਾਂਦੀ ਹੈ ਵੀ ਜੇ ਸਾਲਾ ਪੂਆ ਪੀਤਾ ਹੁਣ ਆਦੀ ਦਾ ਨਸ਼ਾ ਕਰ ਜਾਂਦੀ ਹੈ ਇੰਨਾ ਮਾਣ ਆ ਸਾਨੂੰ ਜੀ ਬਿਲਕੁਲ ਮੈਂ ਇੱਥੇ ਤਕਰੀਬਨਾਂ ਪਿੰਡ ਦੇ ਨਾਲ ਬਹੁਤ ਨਾਲ ਗੱਲਾਂ ਕੀਤੀਆਂ ਨੇ ਜਿਹੜੇ ਵਾਜ ਦਾ ਸੁਭਾਅ ਵੀ ਖੁੱਲਾ ਡੁੱਲਾ ਤਕਰੀਬਨ ਸਾਰਿਆਂ ਦਾ ਉਸ ਤਰ੍ਹਾਂ ਦਾ ਹੀ ਸੁਭ